ਸਤਨਾਮ। ਇਹ ਅਣਜੰਮਿਆਂ ਨੇ ਦੁਨੀਆ ਨੂੰ ਦੁੱਖ ਦਿੱਤਾ ਹੋਇਆ, ਜੰਮੇ ਹੋਏ ਦੁੱਖ ਨਹੀਂ ਦਿੰਦੇ। ਮੈਂ ਕਦੇ ਕਦੇ ਗੱਲ ਸੁਣਦਾ, ਦਸਮ ਗ੍ਰੰਥ ਤੇ ਲੋਕ ਟੀਕਾ ਟਿੱਪਣੀ ਕਰਦੇ ਆ। ਕੋਈ ਕਹਿੰਦਾ ਜੀ ਇਹ ਦਸਵੇਂ ਪਾਤਸ਼ਾਹ ਨੇ ਨਹੀਂ ਲਿਖਿਆ, ਕੋਈ ਕਹਿੰਦਾ ਲਿਖਿਆ। ਤੇ ਗੁਰਬਾਣੀ ਇਸ ਗੱਲ ਤੇ ਕੀ ਹਵਾਲਾ ਦਿੰਦੀ ਆ? ਗੁਰਬਾਣੀ ਕਹਿੰਦੀ ਆ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਹੁਣ ਦੱਸੋ ਵੀ ਗੁਰੂ ਗੋਬਿੰਦ ਸਿੰਘ ਦੇ ਬਰਾਬਰ ਉਹਨਾਂ ਦੀ ਮੱਤ ਪਹੁੰਚ ਗਈ ਜਿਹੜੇ ਕਹਿੰਦੇ ਆ ਦਸਮ ਗ੍ਰੰਥ ਗੁਰੂ ਗੋਬਿੰਦ ਸਿੰਘ ਦਾ ਹੈ ਨਹੀਂਗਾ? ਕਹੋ ਸਤਨਾਮ ਸ੍ਰੀ। ਆ ਗਈ ਨਾ ਕਸੌਟੀ ਸਾਹਮਣੇ। ਸੁਨਿਆਰ ਕੋਲੇ ਜੇ ਆਪ ਦੀਆਂ ਅੱਖਾਂ ਨਾ ਨਾ ਕੰਮ ਕਰਨ ਸੁਨਿਆਰ ਦੀਆਂ, ਤਾਂ ਉਹਦੇ ਕੋਲੇ ਇੱਕ ਕਾਲਾ ਜਿਹਾ ਪੱਥਰ ਹੁੰਦਾ, ਉਹਨੂੰ ਕਸੌਟੀ ਕਹਿੰਦਾ। ਕਈ ਵਾਰੀ ਪਿੱਤਲ ਵੀ ਸੋਨੇ ਵਾਂਗੂ ਚਮਕਦਾ ਹੁੰਦਾ, ਗਹਿਣਾ ਕੋਈ ਨਾ ਕੋਈ ਗਵਾਚਿਆ ਕਿਸੇ ਨੂੰ ਲੱਭ ਗਿਆ, ਭਾਈ ਸਾਹਿਬ ਜੀ ਆ ਵੇਚਣਾ। ਉਹ ਗਰਮ ਕਰਦਾ, ਨਾ ਨਾ ਗਰਮ ਨਾ ਕਰੀ, ਚੱਲ ਨਹੀਂ ਕਰਦੇ। ਉਹਨੂੰ ਵੱਢ ਕੇ ਤੋੜ ਕੇ ਵੇਖਣਾ ਚਾਹੁੰਦਾ, ਨਾ ਵੱਢੀ ਤੋੜੀ ਵੀ ਨਾ। ਕਹਿੰਦੇ ਫਿਰ ਕਹਿੰਦੇ ਉਹਦਾ ਚੈੱਕ ਕਰ ਲੈ ਕਿੰਨੇ ਕੁ ਦਾ। ਹੁਣ ਉਹਦੀ ਅੱਖ ਕੰਮ ਨਹੀਂ ਕਰ ਰਹੀ ਤੇ ਉਹ ਕਾਲੇ ਪੱਥਰ ਤੇ ਘਸਾਉਂਦਾ ਉਹ ਚੀਜ਼ ਨੂੰ। ਪਿੱਤਲ ਜਿਹੜਾ ਹੈ ਉਹ ਤਾਂਬੇ ਤੋਂ ਬਣਿਆ, ਕਹੋ ਸਤਨਾਮ ਸੀ। ਤਾਂਬਾ ਧਰਤੀ ਚੋਂ ਨਿਕਲਿਆ, ਸੋਨਾ ਚਾਂਦੀ ਲੋਹਾ ਥੱਲਿਓਂ ਨਿਕਲਿਆ, ਪਿੱਤਲ ਬਣਾਇਆ ਗਿਆ। ਹੁਣ ਜਿਹੜਾ ਉਹ ਪਿੱਤਲ ਹੁੰਦਾ ਨਾ ਜੀ, ਉਹ ਗਹਿਣਾ ਪਿੱਤਲ ਦਾ ਹੋਵੇ ਤਾਂ ਉਹ ਕਾਲੇ ਪੱਥਰ ਤੇ ਲਾਲ ਰੰਗ ਦੀ ਲਕੀਰ ਵੱਜੂਗੀ ਤੇ ਉਹ ਕਸੌਟੀ ਦੱਸ ਦੂਗੀ ਬਈ ਅਸਲ ਵਿੱਚ ਇਹ ਤਾਂਬਾ ਜਾਂ ਪਿੱਤਲ ਹੈ। ਕਹੋ ਸਤਨਾਮ ਸ੍ਰੀ। ਤੇ ਸੋਨੇ ਦੀ ਲਕੀਰ ਮਾਰਾਂਗੇ ਤੇ ਉਹ ਸੁਨਹਿਰੀ ਆਊਗੀ, ਚਾਂਦੀ ਦੀ ਮਾਰਾਂਗੇ ਚਿੱਟੀ ਆਊਗੀ, ਲੋਹੀ ਤਾਂ ਕਾਲੀ ਆਉਣੀ ਆਉਣੀ ਆ। ਇਸ ਕਰਕੇ ਸੋਨਾ ਤੇ ਪਿੱਤਲ ਦਾ ਜਿਹੜਾ ਪਛਾਣ ਕਰਦਾ ਸੁਨਿਆਰ ਦੀ ਅੱਖ ਨਹੀਂ ਜਦੋਂ ਕੰਮ ਕਰਦੀ, ਫਿਰ ਕਸੌਟੀ ਕੰਮ ਕਰਦੀ ਆ। ਜਦੋਂ ਸਾਡੀ ਬੁੱਧੀ ਨਾ ਕੰਮ ਕਰੇ ਤੇ ਗੁਰਬਾਣੀ ਕਸੌਟੀ ਨੂੰ ਪੁੱਛ ਲਓ ਵੀ ਅਸੀਂ ਸਹੀ ਜਾ ਰਹੇ ਹਾਂ ਕਿ ਗਲਤ ਜਾ ਰਹੇ ਹਾਂ। ਕਹੋ ਸਤਨਾਮ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਜੇ ਤੱਕ ਗੁਰੂ ਸਾਹਿਬ ਜੀ ਦੇ ਬਰਾਬਰ ਦਾ ਪਹੁੰਚ ਗਿਆ ਫਿਰ ਤਾਂ ਉਹਨੂੰ ਪੁੱਛ ਲਓ, ਕਿਸੇ ਬ੍ਰਹਮ ਗਿਆਨੀ ਨੂੰ ਪੁੱਛੋ, ਉਹ ਕਹੂਗਾ ਨਹੀਂ ਇਹ ਗੁਰੂ ਸਾਹਿਬ ਦੀ ਗੱਲ ਹੈ। ਕਹੋ ਸਤਨਾਮ ਸ੍ਰੀ। ਤੇ ਸੰਸਾਰੀ ਲੋਕ ਐਵੇਂ ਟਾਰਾ ਮਾਰੀ ਜਾਂਦੇ ਆ, ਆਹ ਤਾਂ ਜੀ ਦਸਵੇਂ ਪਾਤਸ਼ਾਹ ਦੀ ਬਾਣੀ ਨਹੀਂ ਹੈਗੀ। ਕਿੰਨੇ ਅੱਜ ਮੋਬਾਈਲ ਦੀ ਯੁੱਗ ਹੈ, ਮੀਡੀਏ ਦਾ ਯੁੱਗ ਹੈ, ਕਿੰਨੇ ਲੋਕਾਂ ਨੇ ਇਸ ਵਿਸ਼ੇ ਤੇ ਰੌਲਾ ਪਾਇਆ ਹੋਇਆ। ਲੇਕਿਨ ਜੋ ਪਾਤਸ਼ਾਹ ਦਸਮ ਦੀ ਬਾਣੀ ਹੈ ਨਾ, ਉਹ ਅੱਖਰਾਂ ਨੂੰ ਜਦੋਂ ਖੋਜ ਕੇ ਦੇਖੋਗੇ, ਵਿੱਚੋਂ ਉਹਨਾਂ ਦੇ ਅਰਥ ਕਰਕੇ ਦੇਖਾਂਗੇ, ਤਾਂ ਉਹੋ ਜਿਹੇ ਸ਼ਬਦ ਕੋਈ ਸੰਸਾਰੀ ਬੰਦਾ ਲਿਖ ਹੀ ਨਹੀਂ ਸਕਦਾ। ਕਹੋ ਸਤਨਾਮ ਸ੍ਰੀ। ਇਸ ਕਰਕੇ ਆਓ ਮਨੋਬਿਰਤੀਆਂ ਉੱਥੇ ਰੱਖੀਏ।